तो भाई, मैं लेकर आ चुका हूँ न्यू वीडियो, तो ਚੈਨਲ ਪਰ ਨਏ ਹੋ ਤੇ ਸਬਸਕ੍ਰਾਈਬ ਕਰ ਦੇਣਾ, ਲਾਈਕ ਕਰ ਦੇਣਾ। ਤੇ ਅੱਜ ਆਪਾਂ ਕਰਾਂਗੇ ਇਹਨਾਂ ਸਾਰਿਆਂ ਦਾ Weight, ਬਲੂਟੁੱਥ ਹੈ ਨਾ, ਹੈੱਡਫੋਨ ਤੇ ਮਾਊਸ, ਕੀਬੋਰਡ, ਇਹ ਹੈਗਾ ਲੈਪਟਾਪ, ਇਹ ਆਪਣਾ ਕੰਡਾ ਜਿੰਨਾ ਆਪਾਂ ਵੇਖਣਾ ਭਾਰ। ਤੇ ਆਜੋ ਫਿਰ ਆਪਾਂ ਕਰਦੇ ਹਾਂ ਚਾਰਾਂ, ਇੱਕ, ਦੋ, ਚਾਰਾਂ ਚੀਜ਼ਾਂ ਦਾ ਭਾਰ ਕਾਊਂਟ। ਤੇ ਵੀਡੀਓ ਤੱਕ ਐਂਡ ਤੱਕ ਬਣੇ ਰਹਿਣਾ ਤੇ ਕਮੈਂਟ ਕਰ ਦੇਣਾ ਅਗਲੀ ਵੀਡੀਓ ਕਿਸ ਪਰ ਆਏ, ਠੀਕ ਹੈ, ਤੇ ਸ਼ੇਅਰ ਕਰ ਦੇਣਾ ਸਾਰਿਆਂ ਨੂੰ। ਤੇ ਗਾਇਸ, ਮੈਂ ਫੇਸ ਰਿਵੀਲ ਨਹੀਂ ਕਰਦਾ ਪਿਆ, ਇਸ ਲਈ ਮੈਨੂੰ ਆ ਸਕਦਾ, ਪਰ ਮੈਂ ਆਪਣਾ ਫੇਸ ਰਿਵੀਲ ਨਹੀਂ ਕਰਨਾ। ਤੇ ਆਪਾਂ ਸਭ ਤੋਂ ਛੋਟੀ ਚੀਜ਼ ਤੋਂ ਜਿਹੜਾ ਆਪਾਂ ਸ਼ੁਰੂ ਕਰਦੇ ਹਾਂ, ਉਹ ਆ ਬਲੂਟੁੱਥ, ਮਤਲਬ ਵਾਈਫਾਈ। ਤੇ ਆਹ ਚੱਕਿਆ ਆਪਾਂ ਵਾਈਫਾਈ, ਬਲੂਟੁੱਥ ਹੈ ਨਾ, ਹੈੱਡਫੋਨ ਹੈ, ਹੈੱਡਫੋਨ ਆਪਾਂ ਚੱਕ ਲਏ ਆ। ਤੇ ਹੁਣ ਆਪਾਂ ਸਭ ਤੋਂ ਛੋਟੀ ਚੀਜ਼ ਦਾ, ਉਹ ਤੋਂ ਵੱਡੀ, ਉਹ ਤੋਂ ਵੱਡੀ, ਫਿਰ ਉਹ ਤੋਂ ਵੱਡੀ ਚੀਜ਼ ਦਾ Weight ਤੋਲਾਂਗੇ। ਹੁਣ ਸਭ ਤੋਂ ਛੋਟੀ ਚੀਜ਼ ਤੋਂ ਆਪਾਂ ਕਰਾਂਗੇ Weight ਸ਼ੁਰੂ, ਤੇ ਆਇਓ ਮੇਰੇ ਨਾਲ। ਬਈ 2 ਮਿੰਟ ਲੱਗੇ, ਉਹ ਚੱਲ ਪੜਾ, ਹੁਣ ਚੱਲ ਗਿਆ ਆ। ਤੇ ਆਜੋ ਹੁਣ ਵੇਖਦੇ ਕੀ ਭਾਰ ਹੁੰਦਾ ਆ ਇਹਨਾਂ ਦਾ ਬਲੂਟੁੱਥ ਦਾ। ਸਿੱਧਾ। ਤੇ ਗਾਇਸ, ਸਿੱਧੇ ਰੱਖਣ ਦੀ ਕੋਸ਼ਿਸ਼ ਕੀਤੀ ਸੀ, ਨਹੀਂ ਰੱਖੇ ਗਏ। ਹੁਣ ਜਦੋਂ ਇਹਦਾ ਲੰਮੇ ਪਾ ਤੇ ਇਹਦਾ ਭਾਰ ਆ 0। ਓਕੇ ਗਾਇਸ, ਹੁਣ ਉਹਨਾਂ ਨੈਕਸਟ ਚੀਜ਼ ਲੈ ਕੇ। ਤੇ ਨੈਕਸਟ ਚੀਜ਼ ਆਪਣੀ ਹੈਗੀ ਆ ਮਾਊਸ। ਤੇ ਮਾਊਸ ਦਾ ਭਾਰ ਹੋਣਾ ਮਸਾਂ ਥੋੜ੍ਹਾ ਬਹੁਤਾ ਹੀ ਹੋਣਾ, 20-30 ਗ੍ਰਾਮ ਬਸ। ਤੇ ਆਜੋ ਸਾਰੇ ਭਰਾ ਵੇਖੀਏ। 100। ਤੇ ਜਿਹੜਾ ਮਾਊਸ ਦਾ ਭਾਰ ਆ, ਕਦੀ ਕਦੀ 0 ਦਿਖਾਈ ਜਾਂਦਾ, ਕਦੀ ਕਦੀ 100, ਪਰ ਨਹੀਂ, ਅਜੇ ਤੱਕ 0 ਹੀ ਆ, ਮਤਲਬ ਇਹਦਾ ਭਾਰ ਵੀ 0 ਆ। ਤਾਂ ਆਪਾਂ ਫੇਰ ਨੈਕਸਟ ਚੀਜ਼ ਲੈ ਕੇ ਆਉਂਦੇ ਆ। ਤੇ ਜਿਹੜੇ ਆਪਾਂ ਹੁਣ ਕੀਬੋਰਡ ਲੈ ਕੇ ਚੱਲੇ, ਮੈਨੂੰ ਲੱਗਦਾ ਇਹਦਾ ਜਿੱਦਾਂ Weight ਦਾ ਮੀਡੀਅਮ ਜਿਹਾ ਹੋਊਗਾ, ਥੋੜ੍ਹਾ ਬਹੁਤਾ ਤਾਂ ਹੋਊਗਾ, 50 ਜਾਂ 100 ਗ੍ਰਾਮ ਤਾਂ ਪੱਕਾ ਹੀ ਹੋਣਾ ਹੀ ਹੋਣਾ ਕੀਬੋਰਡ ਦਾ। ਤੇ ਇਹਦਾ ਵੀ ਭਾਰ ਜੇ ਵੇਖਣਾ ਹੈ, ਆਜੋ ਵੀਡੀਓ 'ਚ ਤੁਹਾਨੂੰ ਬਣਨਾ ਪੈਣਾ, ਵੀਡੀਓ ਦੇਖ ਲਓ ਜੀ।
ਓਕੇ ਗਾਇਸ, ਕੀਬੋਰਡ ਦਾ ਜਿਹੜਾ ਕੀਬੋਰਡ, ਉਹਦਾ ਭਾਰ ਪਤਾ ਕਿੰਨਾ? 350 ਗ੍ਰਾਮ। ਓਕੇ, 350 ਗ੍ਰਾਮ ਆ ਕੀਬੋਰਡ ਦਾ ਭਾਰ, 350 ਗ੍ਰਾਮ। ਅਬ ਜਿਹੜਾ ਮੈਨੂੰ ਪਤਾ ਹੈ ਸਾਰਿਆਂ ਨਾਲੋਂ ਜ਼ਿਆਦਾ ਭਾਰ ਕਿਹਦਾ ਹੋਣਾ, ਪਤਾ ਕਿਹਦਾ? ਲੈਪਟਾਪ। ਹੁਣ ਇਹਨੂੰ ਆਪਾਂ ਕੰਡੇ 'ਤੇ ਰੱਖ ਕੇ ਇਹਦਾ ਭਾਰ ਤੋਲਦੇ ਹਾਂ। ਤੇ ਗਾਇਸ, ਜਿਹਦਾ ਸਭ ਤੋਂ ਜ਼ਿਆਦਾ ਭਾਰ ਹੋਊਗਾ ਦੇਖਣੇ 'ਚ, ਉਹਦਾ ਅਸਲੀ 'ਚ ਭਾਰ ਕਿੰਨਾ ਹੋਊਗਾ ਇਹ ਮੈਨੂੰ ਵੀ ਨਹੀਂ ਪਤਾ। ਹੁਣ ਆਪਾਂ ਜਦੋਂ ਉਹ 'ਚ ਰੱਖਾਂਗੇ ਕੰਡੇ 'ਤੇ, ਉਦੋਂ ਪਤਾ ਲੱਗਣਾ ਹੈ। ਸਭ ਤੋਂ ਜ਼ਿਆਦਾ ਭਾਰ ਆ ਇਹ ਲੈਪਟਾਪ ਦਾ। ਲੈਪਟਾਪ ਦਾ ਨਾਮ ਆ HTP, HP ਦਾ ਲੈਪਟਾਪ ਆ। ਤੇ ਹੁਣ ਆਪਾਂ ਇਹਦਾ ਵੇਖਾਂਗੇ ਭਾਰ। ਤੇ ਆਜੋ ਫੇਰ, ਵੀਡੀਓ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਸ਼ੇਅਰ ਜ਼ਰੂਰ ਕਰਨਾ। ਤੇ ਆਜੋ। ਓ ਭਾਈ, ਬਈ 2 ਕਿਲੋ ਦੇ ਲਾਗੇ ਆ, 100 ਗ੍ਰਾਮ ਘੱਟ ਗਿਆ। 1 kilo 100 gram, 1 kilo 900 gram, 1 kilo 900 gram, ਠੀਕ ਆ। ਇਹ ਲੈਪਟਾਪ ਦਾ ਭਾਰ 350 ਗ੍ਰਾਮ ਇਹਦਾ ਸੀ ਤੇ ਇਹਨਾਂ ਦੋਨਾਂ ਮਾਊਸ ਦਾ ਤੇ ਉਹਦਾ ਹੈੱਡਫੋਨ ਦਾ ਜ਼ੀਰੋ ਸੀ। ਤੇ ਇਹਦਾ ਮਿਲਾ ਕੇ ਤੇ ਇਹਦਾ ਮਿਲਾ ਕੇ ਬਣ ਗਿਆ 2250 ਗ੍ਰਾਮ। ਇਹਦਾ 2 ਕਿਲੋ 200 ਗ੍ਰਾਮ ਕੀਬੋਰਡ ਦਾ ਤੇ ਲੈਪਟਾਪ ਦਾ। ਆਹੀ ਸੀ ਅੱਜ ਦੀ ਵੀਡੀਓ 'ਚ। ਵੀਡੀਓ ਵਧੀਆ ਲੱਗੀ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਚੈਨਲ ਤੇ ਨਏ ਹੋ ਤੇ ਸ਼ੇਅਰ ਕਰ ਦੇਣਾ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦੇਣਾ ਤੇ ਇਦਾਂ ਦੀ ਵੀਡੀਓ ਵੇਖਣ ਲਈ ਕਮੈਂਟ ਕਰ ਦੇਣਾ ਕਿਹੜੀ ਵੀਡੀਓ ਤੇ ਬਣਾਈਏ ਅਗਲੀ ਵੀਡੀਓ।